ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਤੁਹਾਡਾ ਸਵਾਗਤ ਹੈ ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਅੱਜ ਤੁਹਾਡੇ ਲਈ ਆਪਾਂ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਜਿਸ ਦੇ ਵਿੱਚ ਰਹਿਣਗੇ ਸਾਰੇ ਦੇ ਸਾਰੇ Ramtex ਦੇ ਸੂਟ, ਹੈਵੀ ਰੇਂਜ ਦੇ ਸੂਟ ਰਹਿਣਗੇ, but other boutiques and showroom ਦੇ ਨਾਲੋਂ ਤੁਹਾਨੂੰ ਪ੍ਰਾਈਸ ਬਹੁਤ ਘੱਟ ਦੇ ਉੱਪਰ ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀ ਮਿਲੂਗੀ। ਤੇ ਇਹਨਾਂ ਵਿੱਚ ਬ੍ਰਾਈਡਲ ਪੀਸ ਆ ਜਾਣਗੇ ਤੇ ਕੁਛ ਕੁ ਬਹੁਤ ਹੀ ਜ਼ਿਆਦਾ ਹੈਵੀ ਆਪਾਂ ਕਹਿ ਸਕਦੇ ਹਾਂ, ਤੇ ਕੁਛ ਕੁ ਆ ਜਾਣਗੇ ਜੀ ਬਹੁਤ ਸੋਹਣੇ ਕਲਾਸਿਕ ਲੁੱਕ ਦੇ ਪੀਸ, ਹੈ ਨਾ। ਤਾਂ ਇੱਕ ਇੱਕ ਕਰਕੇ ਤੁਹਾਨੂੰ ਸੂਟ ਦਿਖਾਉਂਦੇ ਜਾਵਾਂਗੇ, ਫੈਬਰਿਕ ਦੱਸਦੇ ਜਾਵਾਂਗੇ ਤੇ ਤੁਸੀਂ ਵੀ ਵੀਡੀਓ ਨੂੰ ਐਂਡ ਤੱਕ ਵੇਖਣਾ ਵੀ ਹੈ ਤੇ ਸੁਣਨਾ ਵੀ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ ਤੇ ਆਪਣੇ WhatsApp number ਸੱਤ ਨੌਂ ਸੱਤ ਤਿੰਨ ਨੌਂ ਅੱਠ ਚਾਰ ਨੌਂ ਸੱਤ ਚਾਰ, ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌਂ ਸੌ ਚੁਹੱਤਰ, ਇਹਨਾਂ ਨੰਬਰਾਂ ਤੇ ਮਿਲਣਗੇ। ਤੇ ਜਿੰਨੇ ਵੀ ਸੂਟ ਹੈਗੇ ਆ, ਸਾਰੇ ਦੇ ਸਾਰੇ Ramtex brand ਦੇ ਆਉਣਗੇ ਜੀ। ਡਿਜ਼ਾਈਨਿੰਗ ਡਿਫਰੈਂਟ ਡਿਫਰੈਂਟ ਆਊਗੀ, ਬ੍ਰਾਂਡ ਸੇਮ ਆਊਗਾ Ramtex। Okay ਜੀ, ਸਭ ਤੋਂ ਪਹਿਲਾਂ ਇਹਦਾ ਤੁਹਾਨੂੰ ਫੈਬਰਿਕ ਦੱਸ ਦਈਏ। ਜਕਾਰਡ ਫੈਬਰਿਕ ਬਹੁਤ ਹੀ ਜ਼ਿਆਦਾ ਕੋਸਟਲੀ ਸੁਪੀਰੀਅਰ ਫੈਬਰਿਕ ਹੁੰਦਾ ਜੀ। ਜਕਾਰਡ ਦੇ ਉੱਪਰ ਇਹ ਰੈਡੀ ਹੋਇਆ, ਤੁਸੀਂ ਵੇਖ ਰਹੇ ਹੋਣੇ। ਇਹ ਸਾਰਾ ਜਿਹੜਾ ਇਹ ਪ੍ਰਿੰਟ ਨਹੀਂ ਹੈਗਾ, ਇਹ ਸਾਰੀ ਵੀਵਿੰਗ ਹੈ, ਬੁਣਤੀ ਦੇ ਵਿੱਚ ਇਹ ਡਿਜ਼ਾਈਨ ਹੈ। ਤੇ ਇਸ ਤੋਂ ਬਾਅਦ ਦੇਖੋ, ਇਹ ਸਾਰਾ ਹੈਂਡ ਵਰਕ ਦਾ ਕਨਸੈਪਟ ਆਊਗਾ। ਹੈਂਡ ਵਰਕ ਵੀ ਕੀ ਹੈ, ਸਾਰੇ ਦਾ ਸਾਰਾ ਦਬਕੇ ਦੇ ਨਾਲ, ਕੋਸਟਲੀ ਦਬਕਾ ਯੂਜ਼ ਕਰਕੇ ਤੇ ਪਰਲ ਦਾ ਕੰਮ ਹੋਇਆ। ਸਾਰੇ ਫਲਾਵਰਸ ਨੇ ਹਾਈਲਾਈਟ ਕੀਤੇ ਹੋਏ ਦਬਕਾ ਐਂਡ ਪਰਲ ਦੇ ਨਾਲ, ਬਹੁਤ ਹੀ ਹੈਵੀ ਕੰਮ ਹੋਇਆ ਜੀ। ਇਹ ਆ ਗਿਆ ਜੀ ਫਰੰਟ ਸ਼ਰਟ ਦਾ, ਸਲੀਵਸ ਆ ਜਾਣਗੀਆਂ ਜੀ ਸੇਮ, ਬੈਕ ਵੀ ਆ ਜਾਊ ਤੇ ਨਾਲ ਬਹੁਤ ਹੀ ਜ਼ਿਆਦਾ ਸੁਪੀਰੀਅਰ ਫੈਬਰਿਕ ਦੀ ਆ ਜੂਗੀ ਬਾਟਮ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਂਦੇ ਆ। ਦੁਪੱਟਾ ਵੀ ਤੁਹਾਨੂੰ ਪਿਓਰ ਜਕਾਰਡ ਦਾ ਮਿਲੂਗਾ। ਨਾਰਮਲ ਤੁਸੀਂ ਕਿਸੇ ਵੀ ਸ਼ੋਰੂਮ ਤੋਂ ਇਹ ਵਾਲੇ ਸੂਟ ਬਾਏ ਕਰਦੇ ਹੋ ਤਾਂ ਇਹ ਸੂਟ ਅੱਠ ਹਜ਼ਾਰ ਪਲੱਸ, ਪਚੱਤਰ ਸੌ, ਬਹੱਤਰ ਸੌ, ਪਚਾਸੀ ਸੌ ਇਦਾਂ ਮਿਲਦੇ ਆ, ਕਿਉਂਕਿ ਹੋ ਸਕਦਾ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਪ੍ਰੋਪਰ ਜੋ ਫੈਬਰਿਕ ਵਗੈਰਾ ਨਹੀਂ ਹਨਾ ਕਲੀਅਰ ਹੋਊਗਾ, ਬਟ ਟਰਸਟ ਮੀ, ਬਹੁਤ ਜ਼ਿਆਦਾ ਕੋਸਟਲੀ ਸੂਟ ਇਹ ਹੁੰਦੇ ਆ। ਦੇਖੋ, ਜਕਾਰਡ ਦਾ, ਪਿਓਰ ਜਕਾਰਡ ਦਾ ਹੀ ਦੁਪੱਟਾ ਆ ਜਾਊਗਾ, ਸਾਰੇ ਦਾ ਸਾਰਾ ਹੈਂਡ ਵਰਕ ਦੇ ਨਾਲ ਹਾਈਲਾਈਟ। ਮਤਲਬ ਕਿ ਬਿਲਕੁਲ ਆਪਾਂ ਹਨਾ ਕਹਿ ਦਿੰਦੇ ਕਿ ਕਿਸੇ ਨੇ ਨਾ ਸੂਟ ਪਾਇਆ ਹੋਵੇ, ਐਦਾਂ ਦਾ ਸੂਟ ਹੋਵੇ, ਉਹ ਵਾਲੀ ਚੀਜ਼ ਹੈ ਇਹ। ਫਿਨਿਸ਼ਿੰਗ ਵੇਖੋ, Ramtex brand, ਪ੍ਰੋਪਰ ਦੁਪੱਟੇ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਿਲਕੁਲ ਬਰੀਕ ਪਾਈਪਿੰਗ ਹੈ, ਨੀਚੇ ਪੱਟੀ ਹੈ ਜੀ। ਸਾਰੇ ਦਾ ਸਾਰਾ ਹੈਂਡ ਵਰਕ ਦਾ ਕਨਸੈਪਟ ਹੈ। ਦੁਪੱਟਾ ਵੀ ਕਲਰ ਆ ਜਾਣਗੇ ਤਿੰਨ। ਪਹਿਲਾ ਕਲਰ ਇਹ ਵਾਲਾ ਹੋਊਗਾ ਜੀ, ਸੇਮ ਡਿਜ਼ਾਈਨ ਦੇ ਵਿੱਚ। ਹੁਣ ਤੁਹਾਨੂੰ ਕਲਰ ਦਿਖਾਉਣੇ ਆਪਾਂ। ਦੂਸਰਾ ਕਲਰ ਇਹ ਵਾਲਾ ਆ ਜਾਊਗਾ, ਇਹ ਵੀ ਬਹੁਤ ਸੋਹਣਾ। ਦੇਖੋ, ਆਪਾਂ ਤੁਹਾਨੂੰ ਓਪਨ ਦਿਖਾ ਦਿੰਦੇ ਹਾਂ। ਦੇਖੋ ਜੀ, ਇਹ ਵਾਲਾ ਕਲਰ ਵੀ ਤੁਸੀਂ ਲੈ ਸਕਦੇ ਹੋ, ਸੇਮ ਬੜਾ ਹੀ ਪਿਆਰਾ ਦੁਪੱਟਾ। ਇਸ ਤੋਂ ਇਲਾਵਾ ਅਗਲਾ ਆ ਜਾਊਗਾ ਜੀ ਇਹ ਵਾਲਾ ਕਲਰ। ਇਹ ਜਿਹੜਾ ਨੀਚੇ ਵਾਲਾ ਸੀ, ਇਹ ਪਿੰਕਿਸ਼ ਟੋਨ ਦੇ ਵਿੱਚ ਹੈ, ਰੋਜ਼ ਟੋਨ ਦੇ ਵਿੱਚ, ਤੇ ਦੂਸਰਾ ਆ ਗਿਆ ਆਪਣਾ ਇਹ ਪਿਸਤਾ ਟੋਨ ਦੇ ਵਿੱਚ, ਤੇ ਤੀਸਰਾ ਆਪਣਾ ਆ ਜਾਊਗਾ ਜੀ ਪੀਚ ਟੋਨ ਦੇ ਵਿੱਚ। ਤਿੰਨੋਂ ਦੇ ਤਿੰਨੋਂ ਬਹੁਤ ਸੋਹਣੇ ਸੂਟ ਆ ਜੀ। ਇਸ ਤੋਂ ਉੱਪਰ ਕੋਈ ਸੂਟ ਨਹੀਂ ਆਪਾਂ ਕਹਿ ਸਕਦੇ ਕਿ ਬਿਲਕੁਲ ਕਲਾਸਿਕ ਲੁੱਕ ਦੇ ਸੂਟ ਨੇ।
ਫੰਕਸ਼ਨਲ ਸੂਟ ਨੇ ਜੀ, ਤਿੰਨੋਂ ਕਲਰ ਬਹੁਤ ਜ਼ਿਆਦਾ ਸੋਹਣੇ ਆ। ਹੈਵੀ ਹੈਂਡ ਵਰਕ ਦੁਪੱਟਾ, ਢਾਈ ਮੀਟਰ ਦਾ ਪੂਰਾ ਦੁਪੱਟਾ ਆਊਗਾ ਜੀ, ਸਿਰ ਤੇ ਰਹਿਣ ਵਾਲਾ। ਤੇ ਇਹਦੀ ਹੁਣ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਆਪਣੇ ਕੋਲੋਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਮਿਲਣਗੇ। ਕੋਈ ਪਚੱਤਰ ਸੌ ਨਹੀਂ, ਕੋਈ ਪਚਾਸੀ ਸੌ ਨਹੀਂ। ਆਪਣੇ ਕੋਲੋਂ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ ਸਿਰਫ ਔਰ ਸਿਰਫ ਅਠੱਤੀ ਸੌ, ਓਨਲੀ ਅਠੱਤੀ ਸੌ। ਤਿੰਨਾਂ ਵਿੱਚੋਂ ਜਿਹੜਾ ਤੁਸੀਂ ਕਲਰ ਲਾਈਕ ਕਰਦੇ ਹੋ ਲੈ ਸਕਦੇ ਹੋ। ਹੈਵੀ ਹੈਂਡ ਵਰਕ ਦਾ ਕਨਸੈਪਟ ਹੈ ਜੀ, ਓਨਲੀ ਪੈਂਤੀ ਸੌ। ਇਸ ਤੋਂ ਇਲਾਵਾ ਅਗਲਾ ਜੋ ਪੀਸ ਆ ਗਿਆ ਜੀ, Ramtex ਬ੍ਰਾਂਡ, ਬਹੁਤ ਜ਼ਿਆਦਾ ਸੋਹਣਾ ਪੀਸ ਆ, ਕਲਰ ਵੀ ਬਹੁਤ ਸੋਹਣਾ ਹੈ ਤੇ ਪੀਸ ਦੇਖੋ। ਜਿਹੜਾ ਸਾਰਾ ਕੰਮ ਇਹ ਸਿੰਗਲ ਟਾਂਕੇ ਦਾ ਬਹੁਤ ਹੀ ਬਿਊਟੀਫੁਲ ਵਰਕ ਹੈ, ਦੇਖ ਸਕਦੇ ਹੋ। ਬਿਲਕੁਲ ਕਲਾਸਿਕ ਲੁੱਕ ਦਾ Ramtex ਦਾ ਪੀਸ ਹੈ। ਉਜਾਲਾ ਬਲੂ ਕਲਰ ਹੈ ਤੇ ਨੀਚੇ ਘੇਰਾ ਵੇਖ ਸਕਦੇ ਹੋ, ਬਿਲਕੁਲ ਐਂਟਿਕ ਜਿਹਾ ਪੀਸ ਹੈਗਾ ਤੇ ਸਲੀਵਸ ਦਾ ਵੀ ਹੈ ਨਾਲ। ਇਹਦੀ ਬਾਟਮ ਦਿਖਾਉਂਦੇ ਆ ਤੁਹਾਨੂੰ, ਨਾਲ ਬਹੁਤ ਹੀ ਸੋਹਣੀ ਬਾਟਮ ਆ ਜੂਗੀ। ਬਾਟਮ ਦਾ ਵੀ ਸ਼ਾਇਦ ਵਰਕ ਹੈਗਾ, ਨਹੀਂ, ਬਾਟਮ ਪਲੇਨ ਆਊਗੀ ਜੀ, ਪਿਓਰ ਨੈਚੁਰਲ ਕਰੇਪ ਦੀ ਬਾਟਮ ਆਊਗੀ। ਤੇ ਦੁਪੱਟਾ ਵੇਖੋ, ਦੁਪੱਟੇ ਦੀ ਲੁੱਕ ਵੇਖੋ। ਇਹ ਨਾਰਮਲ ਥ੍ਰੈਡ ਐਮਬ੍ਰੋਇਡਰੀ ਨਹੀਂ ਜੀ, ਬਹੁਤ ਜ਼ਿਆਦਾ ਬਰੀਕੀ ਦਾ ਕੰਮ ਹੈ ਸਿੰਗਲ ਟਾਂਕੇ ਦਾ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈਗਾ, ਲੈ ਸਕਦੇ ਹੋ। ਇਹ ਵਾਲੇ ਸੂਟ ਦਾ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਚੌਂਤੀ ਪਚਾਨਵੇਂ, ਓਨਲੀ ਚੌਂਤੀ ਸੌ ਪਚਾਨਵੇਂ। ਬਹੁਤ ਹੈਵੀ ਲੁੱਕ ਦਾ, ਕਲਾਸਿਕ ਲੁੱਕ ਦਾ ਸੂਟ ਹੈ, ਲੈ ਸਕਦੇ ਹੋ ਜੀ। ਤੇ ਅਗਲਾ ਬ੍ਰਾਈਡਲ ਪੀਸ, ਬਹੁਤ ਹੀ ਪਿਆਰਾ ਸੂਟ ਹੈ। ਮੰਨ ਕੇ ਚੱਲੋ ਤੁਸੀਂ ਕਿਸੇ ਵੀ ਕਾਰੀਗਰ ਤੋਂ ਰੈਡੀ ਕਰਵਾਉਂਦੇ ਹੋ ਇਹ ਸੂਟ, ਸਿਰਫ ਕਾਰੀਗਰ ਦਾ ਵਰਕ ਪ੍ਰਾਈਸ ਹੋਊਗਾ ਇਹਦਾ ਬਾਰਾਂ ਤੋਂ ਤੇਰਾਂ ਹਜ਼ਾਰ ਰੁਪਏ, ਕਿਉਂਕਿ ਬਹੁਤ ਡੀਪਲੀ, ਬਹੁਤ ਸੋਹਣਾ ਹੈਵੀ ਜੋ ਇਹਦੇ ਵਿੱਚ ਮਤਲਬ ਕਿ ਸਮਾਨ ਯੂਜ਼ ਕੀਤਾ ਗਿਆ, ਕਾਫੀ ਕੋਸਟਲੀ ਸਾਰਾ ਦਬਕਾ ਵਗੈਰਾ, ਕੋਈ ਵੀ ਨਾਰਮਲੀ ਕੱਟਦਾਰਾ ਵਗੈਰਾ ਯੂਜ਼ ਨਹੀਂ ਹੋਇਆ, ਸਾਰਾ ਕੋਸਟਲੀ ਸਮਾਨ ਲੱਗਿਆ ਜੀ। ਕਲਰ ਵੀ ਬਹੁਤ ਸੋਹਣਾ ਹੈ, ਫੈਬਰਿਕ ਵੀ ਬਹੁਤ ਜ਼ਿਆਦਾ ਵਧੀਆ। ਸਭ ਤੋਂ ਪਹਿਲਾਂ ਇਹਦਾ ਨੈਕ ਲਾਈਨ ਵੇਖੋ। ਇੰਸਟਾ ਤੇ ਤੁਸੀਂ ਇਹਦੀ ਵੀਡੀਓ ਵੇਖ ਸਕਦੇ ਹੋ, ਆਪਾਂ ਵੀਡੀਓ ਪਾਈ ਹੋਈ ਹੈ ਕਿ ਸੂਟ ਪਾਇਆ ਕਿੰਨਾ ਸੋਹਣਾ ਲੱਗਦਾ। ਸਪੈਸ਼ਲੀ ਬ੍ਰਾਈਡਲ ਪੀਸ, ਬਰੀਆਂ ਵਾਲਾ ਸੂਟ ਹੈ, ਫੁੱਲ ਹੈਵੀ, ਸਾਰਾ ਦਬਕੇ ਦਾ ਕੰਮ ਆਊਗਾ ਨੈਕ ਤੇ। ਫਿਰ ਇਸ ਤੋਂ ਬਾਅਦ ਜਿਹੜੀ ਸ਼ਰਟ ਹੈ, ਸ਼ਰਟ ਦੇ ਵਿੱਚ ਸਾਰੀ ਦੇ ਵਿੱਚ ਬੂਟੀ ਆਊਗੀ ਹੈਂਡ ਵਰਕ ਦੀ। ਇਹ ਆਉਣਗੀਆਂ ਜੀ, ਬਹੁਤ ਹੀ ਸੋਹਣਾ ਕੰਮ ਸਲੀਵਸ ਦਾ, ਬਾਹਾਂ ਦਾ ਆਜੂਗਾ। ਜਿਸ ਤਰ੍ਹਾਂ ਦੱਸਿਆ ਕਿ ਬ੍ਰਾਈਡਲ ਪੀਸ ਹੈ ਤਾਂ ਉਸੇ ਲੁੱਕ ਦੇ ਵਿੱਚ ਰੈਡੀ ਹੋਇਆ। ਤੇ ਹੁਣ ਇਹਦੇ ਜੋ ਹੈਗਾ ਪੌਂਚੇ ਦੇਖੋ, ਇਹ ਆਊਗੀ ਸਲਵਾਰ, ਪਾਕਿਸਤਾਨੀ ਸਲਵਾਰ ਕਰ ਲਓ ਚਾਹੇ ਜਿਵੇਂ ਵੀ ਕਰ ਲਓ ਤੁਸੀਂ, ਪੂਰੀ ਫੁੱਲ ਮੂਰੀ ਦਾ ਵਰਕ ਆਊਗਾ।
ਕਲਰ ਵੀ ਬਹੁਤ ਸੋਹਣਾ। ਤੇ ਹੁਣ ਇਹਦਾ ਦੁਪੱਟਾ ਵੇਖੋ, ਦੁਪੱਟੇ ਦੀ ਲੁੱਕ ਤਾਂ ਬਹੁਤ ਜ਼ਿਆਦਾ ਸ਼ਾਨਦਾਰ ਹੈ। ਡਬਲ ਟੋਨ ਹੀ ਦੁਪੱਟਾ ਆਊਗਾ, ਗ੍ਰੇ ਐਂਡ ਕੈਰਟ the contrast. ਦੇਖੋ ਜੀ, ਸਾਰਾ ਦਬਕੇ ਦੇ ਨਾਲ ਵਰਕ ਹੈ ਜੀ ਦੁਪੱਟਾ। ਇੰਨਾ ਹੈਵੀ ਸੂਟ, ਸਾਡੀ ਫੁੱਲ ਗਾਰੰਟੀ ਹੈ, ਤੁਹਾਨੂੰ ਅਠਾਰਾਂ ਸੌ ਉੱਨੀ ਹਜ਼ਾਰ ਤੋਂ ਘੱਟ ਕਿਤੇ ਨਹੀਂ ਮਿਲੂਗਾ। ਸਾਰੇ ਜੋ ਦੁਪੱਟੇ ਦੀਆਂ ਸਾਈਡਸ ਨੇ, ਕੋਈ ਇਹ ਨਹੀਂ ਕਿ ਗੋਟਾ ਲਗਾ ਕੇ ਨਾਰਮਲ ਕੰਮ ਕੀਤਾ ਹੋਇਆ, ਸਾਰਾ ਹੈਂਡ ਵਰਕ ਦੇ ਨਾਲ ਕੱਟ ਵਰਕ ਹੈ ਤੇ ਵਿੱਚ ਸਾਰੇ ਦਾ ਸਾਰਾ hand work double tone dye ਹੋ ਕੇ। ਜੇਕਰ ਤੁਸੀਂ ਵੀ ਆਪਣੀ ਨੂੰਹ ਲਈ, ਆਪਣੀ ਧੀ ਲਈ ਬਰੀ ਵਾਲੇ ਸੂਟ ਲੈ ਰਹੇ ਹੋ, ਤਾਂ ਇਹ ਵਾਲਾ ਸੂਟ ਐਦਾਂ ਦਾ ਡਿਜ਼ਾਈਨ ਜ਼ਰੂਰ ਐਡ ਕਰੋ, ਬਹੁਤ ਸੁਪਰ ਹਿੱਟ ਜਾ ਰਿਹਾ ਜੀ। ਤੇ ਇਹ ਤੁਸੀਂ ਕੋਈ ਆਪਣੇ ਕੋਲੋਂ ਵੀਹ ਹਜ਼ਾਰ ਦਾ ਨਹੀਂ ਲੈਣਾ, ਕੋਈ ਪੱਚੀ ਹਜ਼ਾਰ ਦਾ ਨਹੀਂ ਲੈਣਾ, ਆਪਣੇ ਕੋਲ ਪ੍ਰਾਈਸ ਰਹੂਗਾ ਇਹਦਾ ਸਿਰਫ ਗਿਆਰਾਂ ਹਜ਼ਾਰ ਅੱਠ ਸੌ ਪਚਾਨਵੇਂ ਰੁਪਏ, ਓਨਲੀ ਗਿਆਰਾਂ ਹਜ਼ਾਰ ਅੱਠ ਸੌ ਪਚਾਨਵੇਂ, ਫੁੱਲ ਹੈਵੀ ਲੁੱਕ ਸੂਟ। ਅੱਗੇ ਆ ਗਿਆ ਜੀ ਪਿਓਰ ਬਰਬਰੀ ਦੇ ਵਿੱਚ। ਵੈਸੇ ਤੁਸੀਂ ਇਹ ਵਾਲਾ ਡਿਜ਼ਾਈਨ ਹੋਰ ਵੀ ਕਾਫੀ ਸਾਰੇ ਫੈਬਰਿਕ ਦੇ ਉੱਪਰ ਦੇਖਿਆ ਹੋਣਾ, ਬਹੁਤ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਹੈ। ਫੋਟੋ ਵਾਲਾ ਪੀਸ ਰੈਡੀ ਕੀਤਾ ਆਪਾਂ ਬਰਬਰੀ ਦੇ ਉੱਪਰ, ਸੇਮ ਫੋਟੋ ਵਾਲੇ ਕਲਰ ਯੂਜ਼ ਕਰਕੇ, skin golden with black, pure Burberry ਹੈ ਜੀ। ਇਹ ਆ ਗਿਆ ਘੇਰਾ, ਨੈਕ ਲਾਈਨ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਇਹ ਆ ਗਈਆਂ ਜੀ ਸਲੀਵਸ, ਬਾਟਮ ਦਾ ਵੀ ਵਰਕ ਆਊਗਾ ਬੜਾ ਪਿਆਰਾ, ਤੇ ਨਾਲ ਦੁਪੱਟਾ ਵੀ ਬਰਬਰੀ, ਬਰਬਰੀ ਦਾ ਹੀ ਦੁਪੱਟਾ, ਪਿਓਰ ਬਰਬਰੀ, ਵਿਸਕੋਸ ਬਰਬਰੀ ਦਾ ਤੇ ਬਰਬਰੀ ਦਾ ਹੀ ਸੂਟ ਹੈ। ਦੇਖੋ ਪੱਲੇ, ਦੁਪੱਟੇ ਦੇ ਪੱਲੇ ਕਿੰਨੇ ਸੋਹਣੇ ਆਉਣੇ ਆ, ਦੋਨੋਂ ਸਾਈਡ, ਦੋਨੋਂ ਸਾਈਡ ਇਸ ਸਾਈਡ ਆਊਗਾ। ਤਾਂ ਇਹ ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਸਿਰਫ ਔਰ ਸਿਰਫ ਅਠਾਈ ਸੌ ਪਚਾਨਵੇਂ ਦਾ ਮਿਲੂਗਾ ਜੀ, ਓਨਲੀ ਅਠਾਈ ਸੌ ਪਚਾਨਵੇਂ। ਇਹ ਸਾਰੀ ਐਮਬ੍ਰੋਇਡਰੀ ਹੈ, ਬਹੁਤ ਬਰੀਕੀ ਦੇ ਨਾਲ ਹੈਂਡ ਦਾ ਕੰਮ ਕੀਤਾ ਹੋਇਆ, ਲੈ ਸਕਦੇ ਹੋ ਅਠਾਈ ਸੌ ਪਚਾਨਵੇਂ, ਸਿੰਗਲ ਪੀਸ ਹੈ ਇਹ ਵਾਲਾ। ਇਸ ਤੋਂ ਇਲਾਵਾ ਹਾਂਜੀ, ਇਹ ਵੀ Ramtex ਦਾ ਬਹੁਤ ਸੋਹਣਾ ਆਰਟੀਕਲ ਹੈਗਾ। Ramtex ਬ੍ਰਾਂਡ, ਹੈਂਡ ਵਰਕ ਦੇ ਵਿੱਚ ਬੜਾ ਸੋਹਣਾ ਕਨਸੈਪਟ ਹੈ। ਦੇਖੋ ਜੀ, ਇਹ ਆਊਗਾ ਹੈਂਡ ਵਰਕ ਦੇ ਨਾਲ ਸਾਰਾ ਘੇਰਾ ਬਣਾਇਆ ਹੋਇਆ, ਦਬਕਾ ਪਰਲ ਯੂਜ਼ ਹੋਇਆ, ਬਹੁਤ ਹੀ ਪਿਆਰਾ ਆਰਟੀਕਲ, ਕਲਰ ਵੀ ਬਹੁਤ ਸੋਹਣਾ ਹੈ। ਘੇਰਾ ਆਊਗਾ ਡਿਜ਼ਾਈਨਰ, ਸਲੀਵਸ ਤੇ ਸੇਮ ਡਿਜ਼ਾਈਨ ਆਊਗਾ ਐਂਡ ਬੈਕ ਤੇ ਵੀ ਸੇਮ ਡਿਜ਼ਾਈਨ ਆਊਗਾ ਜੀ। Ramtex ਬ੍ਰਾਂਡ ਹੈ, ਨਾਲ ਪਲੇਨ ਬਾਟਮ। ਤੇ ਇਸ ਤੋਂ ਇਲਾਵਾ ਜੋ ਇਹਦਾ ਦੁਪੱਟਾ ਹੈ ਜੀ, Ramtex brand, full pure muslin, ਬਹੁਤ ਹੀ ਪਿਆਰਾ ਦੁਪੱਟਾ।
ਇਹ ਪੈਂਤੀ ਸੌ ਪਲੱਸ ਸੂਟ ਹੈ, ਕਿਉਂਕਿ ਇਹਦਾ ਜਿਹੜਾ ਦੁਪੱਟਾ, ਦੁਪੱਟੇ ਦੀ ਜੋ ਆਪਾਂ ਲੁੱਕ ਕਹਿ ਸਕਦੇ ਹਾਂ ਜਾਂ ਫੈਬਰਿਕ ਕਹਿ ਸਕਦੇ ਹਾਂ, ਬਿਲਕੁਲ ਆਪਾਂ ਮਤਲਬ ਕਿ ਆਮ ਪ੍ਰਿੰਟ ਸੂਟਾਂ ਦੇ ਨਾਲ ਮੈਚ ਨਹੀਂ ਹੁੰਦਾ, ਬਿਲਕੁਲ ਡਿਫਰੈਂਟ ਜਿਹਾ, ਕਿਉਂਕਿ ਮੇਰੇ ਹੱਥ ਦੇ ਵਿੱਚ ਮੈਂ ਕੁਆਲਿਟੀ ਦੱਸ ਸਕਦੀ ਹਾਂ, ਤੁਹਾਡੇ ਤੋਂ ਥੋੜ੍ਹਾ ਦੂਰ ਹੈ, ਸ਼ਾਇਦ ਇੰਨਾ ਗੈਸ ਨਹੀਂ ਹੁੰਦਾ। ਤਾਂ ਇਹ ਵਾਲਾ ਜਿਹੜਾ ਸੂਟ ਹੈ, ਇਹਦਾ ਪ੍ਰਾਈਸ ਰਹੂਗਾ ਜੀ ਛੱਬੀ ਪਚਾਨਵੇਂ। ਇਹ ਸਿੰਗਲ ਪੀਸ ਹੈ, ਛੱਬੀ ਪਚਾਨਵੇਂ। ਤੇ ਅਗਲਾ ਜੋ ਆਰਟੀਕਲ ਲੈ ਕੇ ਆਏ ਹਾਂ ਜੀ, ਇਹ ਵੀ Ramtex brand, ਬਹੁਤ ਸੋਹਣਾ ਆਰਟੀਕਲ ਹੈ, ਹੈਂਡ ਵਰਕ ਦਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਦੇਖੋ ਜੀ, ਹੈਂਡ ਵਰਕ ਦਾ ਬਹੁਤ ਸੋਹਣਾ ਪੀਸ। ਇਹ ਫਰੰਟ ਆਊਗਾ, ਸੇਮ ਬੈਕ ਆਊਗੀ, ਸਲੀਵਸ ਵੀ ਆਉਣਗੀਆਂ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਜੀ। ਤੇ ਬਾਟਮ ਬਾਟਮ ਆਊਗੀ ਬੇਸ ਕਲਰ ਦੀ, ਪਿਓਰ ਨੈਚੁਰਲ ਕਰੇਪ। ਤੇ ਦੁਪੱਟਾ ਦੇਖੋ, ਦੁਪੱਟੇ ਦੀ ਲੁੱਕ ਹੈਂਡ ਵਰਕ ਦੇ ਨਾਲ ਹਾਈਲਾਈਟ ਵਿਦ ਫਿਨਿਸ਼ਿੰਗ। ਬ੍ਰਾਂਡ ਦੇ ਦੁਪੱਟੇ ਆ ਜਿਹੜੇ, ਇਸ ਫਿਨਿਸ਼ਿੰਗ ਤੋਂ ਪਤਾ ਚੱਲ ਜਾਂਦਾ ਜੀ। ਇਹ ਵੀ ਜਕਾਰਡ ਦਾ ਪੀਸ ਆ ਜਾਊਗਾ। ਦੇਖੋ, ਸਾਰਾ ਦੁਪੱਟਾ ਜੋ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ, ਬਹੁਤ ਸੋਹਣਾ ਪੀਸ ਹੈ। ਤੇ ਇਹ ਵਾਲਾ ਜਿਹੜਾ ਸੂਟ ਹੈ, ਇਹਦਾ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਅਠਾਈ ਸੌ ਪਚਾਨਵੇਂ, ਓਨਲੀ ਅਠਾਈ ਸੌ ਪਚਾਨਵੇਂ ਜੀ। ਇਹ ਸੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਸਾਰੇ ਸੁਪੀਰੀਅਰ ਸੂਟ ਆਪਾਂ ਲੈ ਕੇ ਆਏ ਸੀ, ਤੇ ਸਾਨੂੰ ਪੂਰੀ ਉਮੀਦ ਹੈ ਕਿ ਭੈਣਾਂ ਨੂੰ ਬਹੁਤ ਪਸੰਦ ਹੋਏ ਆਏ ਹੋਣਗੇ, ਤੇ ਹੁਣ ਤੱਕ ਤਾਂ ਭੈਣਾਂ ਨੇ ਚੂਜ਼ ਵੀ ਕਰ ਲਏ ਹੋਣਗੇ ਕਿ ਕਿਹੜਾ ਕਿਹੜਾ ਸੂਟ ਲੈਣਾ। ਤਾਂ ਜਲਦੀ ਜਲਦੀ ਡੀਐਮ ਕਰੋ ਜੀ, WhatsApp number ਸੱਤ ਨੌਂ ਸੱਤ ਤਿੰਨ ਨੌਂ ਅੱਠ ਚਾਰ ਨੌਂ ਸੱਤ ਚਾਰ। ਕੱਲ੍ਹ ਫਿਰ ਮਿਲਦੇ ਹਾਂ ਹੋਰ ਕਲੈਕਸ਼ਨ ਦੇ ਨਾਲ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਓਕੇ ਜੀ, ਸਤਿ ਸ਼੍ਰੀ ਅਕਾਲ।